Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਇਸ ਸ਼ਬਦ ਦਾ ਜਾਪ 108 ਵਾਰ ਕਰਨਾ ਹੈ ਤੇ 40 ਦਿਨ ਕਰਨਾ ਹੈ। ਤੁਸੀਂ ਜਿਸ ਨੂੰ ਵੀ ਸਵਾਹ ਦੀ ਚੁਟਕੀ ਦੇਵੋਗੇ, ਉਸੇ ਨੂੰ ਦਵਾ ਦਾ ਫੌਰਨ ਲਾਭ ਪੁੱਜਣਾ ਸ਼ੁਰੂ ਹੋ ਜਾਏਗਾ। ਇਹ ਸ਼ਬਦ ਅਜ਼ਮਾਇਆ ਹੋਇਆ। ਸੋ ਆਪਾਂ ਕੁਝ ਬੇਨਤੀਆਂ ਇਸ ਸ਼ਬਦ ਦੇ ਬਾਰੇ ਸਾਂਝੀਆਂ ਜ਼ਰੂਰ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਗੁਰੂ ਦੀ ਜਿਹੜੀ ਪਾਵਨ ਬਾਣੀ ਹੈ, ਇਹ ਪਾਵਨ ਬਾਣੀ ਦੁੱਖੜੇ ਹਰਨ ਦੇ ਲਈ ਹੈ। ਇਹ ਪਾਵਨ ਬਾਣੀ ਜਿਹੜੀ ਹੈ ਹਰ ਇੱਕ ਦੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਪਿਆਰਿਓ, ਇਹ ਜਿਹੜੀ ਪਾਵਨ ਬਾਣੀ ਹੈ ਨਾ ਪਿਆਰਿਓ, ਬਹੁਤ ਜ਼ਿਆਦਾ ਮਹੱਤਤਾ ਰੱਖਦੀ ਹੈ। ਰੋਗੀ ਕਾ ਪ੍ਰਭ ਖੰਡਹੁ ਰੋਗ। ਇਹ ਜਿਹੜੀ ਬਾਣੀ ਹੈ ਨਾ, ਇਹ ਰੋਗੀਆਂ ਦੇ ਦੁੱਖ ਖੰਡਣ ਵਾਲੀ ਹੈ। ਪਿਆਰਿਓ, ਜਿਹੜਾ ਸ਼ਬਦ ਆਪਾਂ ਸਾਂਝਾ ਕਰਨ ਜਾ ਰਹੇ ਹਾਂ, ਇਹ ਸ਼ਬਦ ਤੁਸੀਂ ਕਈ ਵਾਰੀ ਸੁਣਿਆ ਵੀ ਹੋਏਗਾ, ਕਈ ਵਾਰੀ ਇਹ ਸ਼ਬਦ ਨੂੰ ਪੜ੍ਹਿਆ ਵੀ ਹੋਏਗਾ, ਪਰ ਨਜ਼ਰੀਆ ਜਿਹੜਾ ਹੈ ਉਹ ਵੱਖਰਾ ਵੱਖਰਾ ਹੈ। ਸਾਧ ਸੰਗਤ, ਇਹ ਜਿਹੜਾ ਸ਼ਬਦ ਹੈ ਨਾ, ਇਹ ਸ਼ਬਦ ਜਿਹੜਾ ਹੈ ਜਿੱਥੇ ਦਵਾਈ ਨਹੀਂ ਕੰਮ ਕਰ ਸਕਦੀ ਉੱਥੇ ਵੀ ਕੰਮ ਕਰੇਗਾ। ਗੁਰਬਾਣੀ ਸਾਰੀ ਸਤਿਕਾਰਯੋਗ ਹੈ, ਪਰ ਪਿਆਰਿਓ ਕੁਝ ਸ਼ਬਦ ਨੇ, ਉਹਨਾਂ ਸ਼ਬਦਾਂ ਦੇ ਜਾਪ ਨਾਲ ਗੱਲ ਕੀ ਹੈ ਕਿ ਬੰਦਾ ਰੱਬ ਨੂੰ ਯਾਦ ਕਰ ਸਕੇ, ਸਿਮਰਨ ਕਰ ਸਕੇ, ਚਾਹੇ ਉਹ ਤਰੀਕਾ ਜਿਹੜਾ ਹੈ ਇੱਕ ਸ਼ਬਦ ਨਾਲ ਜੁੜਨ ਦਾ ਹੋਵੇ ਤੇ ਚਾਹੇ ਇੱਕ ਪਾਠ ਨਾਲ ਜੁੜਨ ਦਾ ਹੋਵੇ ਤੇ ਚਾਹੇ ਪੂਰੀ ਗੁਰਬਾਣੀ ਨੂੰ ਪੜ੍ਹ ਕੇ ਗੁਰੂ ਨਾਲ ਜੁੜਨ ਦਾ ਹੋਵੇ। ਮੈਂ ਤਾਂ ਕਰਕੇ ਬੇਨਤੀਆਂ ਕਰ ਰਿਹਾ। ਸਾਧ ਸੰਗਤ, ਇਹ ਜਿਹੜਾ ਸ਼ਬਦ ਹੈ, ਆਪਾਂ ਪਹਿਲਾਂ ਉਹ ਸ਼ਬਦ ਨੂੰ ਪੜ੍ਹੀਏ ਜੀ। ਸੋਰਠ ਮਹੱਲਾ ਪੰਜਵਾਂ, ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ। ਆਪਣਾ ਦਾਸ ਹਰਿ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਪਿਆਰਿਓ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ ਹੈ ਤੇ ਸਾਧ ਸੰਗਤ, ਇਹ ਸ਼ਬਦ ਦਾ ਜਾਪ ਕੀਤਿਆਂ ਜਿਸ ਮਰਜ਼ੀ ਰੋਗੀ ਕੋਲੇ ਸ਼ਬਦ ਦਾ ਜਾਪ ਕਰ ਲਿਓ ਤੇ ਸਾਧ ਸੰਗਤ, ਸਤਿਗੁਰੂ ਅੱਗੇ ਅਰਦਾਸ ਕਰ ਦਿਓ ਕਿ ਪਾਤਸ਼ਾਹ ਜੀ ਕਿਰਪਾ ਕਰਿਓ, ਸਤਿਗੁਰੂ ਜੀ ਮਿਹਰ ਕਰਿਓ, ਰੋਗੀ ਕਾ ਪ੍ਰਭ ਖੰਡੋ ਰੋਗ। ਤੁਸੀਂ ਤੇ ਵੱਡੇ ਵੱਡੇ ਰੋਗਾਂ ਨੂੰ ਖੰਡਣ ਵਾਲੇ ਹੋ, ਵੱਡੇ ਵੱਡੇ ਰੋਗਾਂ ਦੀ ਜਿਹੜੀ ਹੈ ਨਿਵਰਤੀ ਕਰਨ ਵਾਲੇ ਹੋ। ਸਤਿਗੁਰੂ ਜੀ ਕਿਰਪਾ ਕਰਿਓ, ਸਤਿਗੁਰੂ ਜੀ ਮਿਹਰ ਕਰਿਓ, ਇਸ ਰੋਗ ਨੂੰ ਜਿਹੜਾ ਹੈ ਜ਼ਰੂਰ ਖੰਡ ਦਿਓ, ਇਸ ਰੋਗ ਨੂੰ ਖੰਡ ਦਿਓ। ਸਤਿਗੁਰੂ ਜੀ ਇੰਨੀ ਕੁ ਕਿਰਪਾ ਕਰਿਓ, ਪਾਤਸ਼ਾਹ ਜੀ ਇੰਨੀ ਕੁ ਰਹਿਮਤ ਕਰਿਓ, ਹੇ ਪਾਤਸ਼ਾਹ ਜੀ ਇੰਨੀ ਕੁ ਰਹਿਮਤ ਕਰਿਓ ਕਿ ਇਹਦਾ ਜਿਹੜਾ ਰੋਗ ਹੈ ਨਾ, ਚਾਹੇ ਜਿਹੋ ਜਿਹਾ ਮਰਜ਼ੀ ਰੋਗ ਹੈ, ਸਤਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਉਹ ਰੋਗ ਵੀ ਕੱਟਿਆ ਜਾਏ। ਪਿਆਰਿਓ, ਅਸੀਂ ਕਿਸੇ ਵੀ ਵਿਅਕਤੀ ਕੋਲੇ ਜਾਈਏ, ਕੋਈ ਬਿਮਾਰ ਹੋਵੇ ਤੇ ਅਸੀਂ ਉਹਦੇ ਕੋਲੇ ਜਾ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ ਆਮ ਤੌਰ ਤੇ ਸ਼ੁਰੂ ਕਰ ਦਿੰਦੇ ਹਾਂ ਵੀ ਠੀਕ ਹੋ ਜਾਏਗਾ, ਡਾਕਟਰ ਕਹਿੰਦੇ ਆ, ਕਿਹਾ ਹੈਗਾ ਭਾਈ, ਕਿਹਾ ਤੇ ਹੈਗਾ, ਅੱਗੇ ਦੇਖੋ ਜੀ ਕੀ ਬਣਦਾ। ਕਈ ਤੇ ਦਿਲ ਹੀ ਸੁੱਟ ਜਾਂਦੇ ਆ। ਤੇ ਸਾਧ ਸੰਗਤ, ਇਹੋ ਜਿਹੀਆਂ ਗੱਲਾਂ ਕਰਨ ਦੀ ਬਜਾਏ ਆਪਾਂ ਉਹਨੂੰ ਦਿਲਾਸਾ ਦਈਏ। ਗੁਰਬਾਣੀ ਤੋਂ ਵੱਡਾ ਕੋਈ ਹੋਰ ਦਿਲਾਸਾ ਨਹੀਂ ਹੈਗਾ, ਸਤਿਗੁਰੂ ਦੇ ਨਾਮ ਤੋਂ ਬਿਨਾਂ ਕੋਈ ਹੋਰ ਵੱਡਾ ਦਿਲਾਸਾ ਨਹੀਂ ਹੈਗਾ। ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜੈਕਾਰੇ ਛੱਡਦੇ ਨੇ, ਸਾਹਮਣੇ ਉਹਨਾਂ ਦੇ ਦੋ ਪੁੱਤਰ ਜਿਹੜੇ ਨੇ ਸ਼ਹੀਦੀਆਂ ਪਾ ਰਹੇ ਨੇ। ਸੋਚ ਕੇ ਵੇਖੋ, ਦੋ ਪੁੱਤਰ ਸਾਹਮਣੇ ਸ਼ਹੀਦੀਆਂ ਦੇ ਰਹੇ ਨੇ ਤੇ ਉਹ ਫਿਰ ਵੀ ਜਿਹੜੇ ਨੇ ਗੁਰੂ ਦਾ ਸ਼ੁਕਰਾਨਾ ਕਰਦੇ ਨੇ ਤੇ ਜੈਕਾਰੇ ਛੱਡਦੇ ਨੇ। ਸਾਧ ਸੰਗਤ, ਜੈਕਾਰੇ ਛੱਡ ਰਹੇ ਨੇ ਸਤਿਗੁਰੂ।
ਤੇ ਬੇਨਤੀ ਕਰਦੇ ਹਾਂ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੈਕਾਰੇ ਛੱਡ ਰਹੇ ਨੇ ਤੇ ਇੱਕ ਗੱਲ ਯਾਦ ਰੱਖਿਓ ਕਿ ਸਤਿਗੁਰੂ ਦਾ ਹਿਰਦਾ ਕਿੱਡਾ ਵੱਡਾ ਹੋਏਗਾ। ਗੁਰਬਾਣੀ ਦਾ ਸਹਾਰਾ ਲੈ ਕੇ ਉਹਨਾਂ ਨੇ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਆਨੰਦ ਬਣਾਈ ਰੱਖਿਆ ਪਿਆਰਿਓ। ਤੇ ਬਾਹਰ ਨਿਕਲਦੇ ਨੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਨੇ, ਉੱਥੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ, ਗੁਰਬਾਣੀ ਦਾ ਜਾਪ ਕਰਦੇ ਹੋਏ, ਸਿਮਰਨ ਕਰਦੇ ਹੋਏ। ਕਿੱਡਾ ਵੱਡਾ ਦਿਲਾਸਾ ਹੈ ਗੁਰਬਾਣੀ ਦੇ ਵਿੱਚ, ਹਿਸਾਬ ਲਾਓ ਖਾਂ। ਕਿੱਡੀ ਵੱਡੀ ਕਿਰਪਾ ਹੈ ਗੁਰਬਾਣੀ ਦੇ ਵਿੱਚ, ਹਿਸਾਬ ਲਾਓ। ਸਾਧ ਸੰਗਤ, ਜਿੱਥੇ ਅਸੀਂ ਜਾ ਕੇ ਕਿਸੇ ਕੋਲੇ ਇਹੋ ਜਿਹੀਆਂ ਗੱਲਾਂ ਕਰਦੇ ਹਾਂ, ਉੱਥੇ ਜਾ ਕੇ ਉਹਨੂੰ ਗੁਰਬਾਣੀ ਦਾ ਦਿਲਾਸਾ ਦਈਏ ਕਿ ਭਾਈ ਆਹ ਸ਼ਬਦ ਦਾ ਜਾਪ ਕਰ, ਨਹੀਂ ਮੈਂ ਪੜ੍ਹਦਾ ਤੇ ਤੂੰ ਸੁਣ, ਤੇ ਯਾਦ ਰੱਖ, ਭਰੋਸਾ ਰੱਖ ਕਿ ਗੁਰੂ ਸੱਚੇ ਪਾਤਸ਼ਾਹ ਬਹੁਤ ਸਮਰੱਥ ਨੇ, ਪਾਤਸ਼ਾਹ ਬਹੁਤ ਸਮਰੱਥ ਨੇ, ਗੁਰੂ ਗ੍ਰੰਥ ਸਾਹਿਬ ਬਹੁਤ ਸਮਰੱਥ ਨੇ। ਤੇ ਪਿਆਰਿਓ, ਗੁਰੂ ਪਾਤਸ਼ਾਹ ਇੰਨੇ ਕੁ ਸਮਰੱਥ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਐਡੀ ਵੱਡੀ ਕਿਰਪਾ ਦੇ ਮਾਲਕ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਐਡੀ ਵੱਡੀ ਕਿਰਪਾ ਦੇ ਧਨੀ ਨੇ ਪਿਆਰਿਆ ਕਿ ਤੂੰ ਜੋ ਮੰਗੇਗਾ ਤੈਨੂੰ ਜ਼ਰੂਰ ਮਿਲੇਗਾ। ਤੇ ਯਾਦ ਰੱਖੀਂ, ਗੁਰੂ ਤੋਂ ਜੋ ਮਰਜ਼ੀ ਮੰਗ ਲਈਂ, ਪਾਤਸ਼ਾਹ ਤੋਂ ਜੋ ਮਰਜ਼ੀ ਮੰਗ ਲਈਂ, ਤੇ ਯਾਦ ਰੱਖੀਂ ਜਿਵੇਂ ਉਹ ਕਹਿੰਦਾ ਨਾ ਫਿਰ ਉਵੇਂ ਤੈਨੂੰ ਚੱਲਣਾ ਪਏਗਾ, ਜਿਵੇਂ ਉਹ ਕਹਿੰਦਾ ਤੈਨੂੰ ਉਵੇਂ ਕਰਨਾ ਪਏਗਾ, ਜਿਵੇਂ ਉਹਨੇ ਤੈਨੂੰ ਜਿਹੜਾ ਹੈ ਹੁਕਮ ਕਰਨਾ ਉਵੇਂ ਤੈਨੂੰ ਕਰਨਾ ਪਏਗਾ। ਤੇ ਯਾਦ ਰੱਖੀਂ, ਜਿਹੜਾ ਉਹਦੀ ਰਜ਼ਾ 'ਚ ਚੱਲਦਾ ਉਹ ਸੁੱਖ ਮਾਣਦਾ ਹੈ ਤੇ ਉਹਦੇ ਦਰ ਤੇ ਆ ਕੇ ਵੱਡੇ ਵੱਡੇ ਠੀਕ ਹੋ ਗਏ, ਕਿਉਂਕਿ ਗੁਰੂ ਕੀ ਹੈ? ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਹ ਤੇ ਵੱਡਿਆਂ ਤੋਂ ਵੱਡਾ ਰੋਗੀ ਹੈ, ਖਿਮਾ ਕਰਨੀ, ਵੱਡੇ ਤੋਂ ਵੱਡੇ ਰੋਗਾਂ ਨੂੰ ਖੰਡਣ ਵਾਲਾ ਹੈ। ਜਿੱਡਾ ਮਰਜ਼ੀ ਕੋਈ ਵੱਡਾ ਰੋਗੀ ਆ ਜਾਏ ਤੇ ਸਤਿਗੁਰੂ ਦੇ ਦਰ ਤੋਂ ਉਹ ਨਿਰੋਗ ਹੋ ਕੇ ਜਾਂਦਾ ਹੈ। ਤੇ ਪਿਆਰਿਓ, ਉਹ ਤੇ ਵੱਡੇ ਤੋਂ ਵੱਡਾ ਵੈਦ ਹੈ ਪਿਆਰਿਓ, ਉਹ ਤੇ ਇਹੋ ਜਿਹਾ ਵੈਦ ਹੈ ਜਿਹੜਾ ਕਿ ਜਮਾਂ ਦੀ ਫਾਂਦੀ ਨੂੰ ਵੀ ਕੱਟ ਦਿੰਦਾ ਹੈ। ਆਹ ਰੋਗ ਤੇ ਉਹਦੇ ਲਈ ਚੀਜ਼ ਹੀ ਕੀ ਨੇ, ਕਿਉਂਕਿ ਉਹ ਸਮਰੱਥ ਪੂਰਨ ਪੁਰਖ ਹੈ, ਉਹ ਕਰਨਹਾਰਾ ਹੈ। ਤੇ ਪਿਆਰਿਓ, ਜਿਹੜਾ ਉਹਦਾ ਦਾਸ ਬਣ ਜਾਏ ਤੇ ਸਤਿਗੁਰੂ ਫਿਰ ਉਹਦੇ ਤੇ ਕਿਰਪਾ ਰਹਿਮਤ ਕਰਕੇ ਉਹਦੇ ਸਾਰੇ ਦੁੱਖ ਖੰਡ ਦਿੰਦੇ ਆ। ਅਜ਼ਮਾਇਓ ਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।